ਸਤਿ ਸ਼੍ਰੀ ਅਕਾਲ, Great Punjabi TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖਿਆ ਕਿ ਥੋੜਾ ਸਮਾਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਇੱਕ ਸਕੀਮ ਲਿਆਂਦੀ ਗਈ ਲੈਂਡ ਪੂਲਿੰਗ ਦੇ ਨਾਂ ਤੇ। ਉਸ ਦੇ ਲਈ ਲਗਾਤਾਰ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਗਿਆ, ਵਿਰੋਧ ਕੀਤਾ ਗਿਆ ਕਿ ਕਿਤੇ ਨਾ ਕਿਤੇ ਕਿਸਾਨਾਂ ਲਈ ਬਹੁਤ ਹਾਨੀਕਾਰਕ ਹੋਏਗੀ, ਕਿਸਾਨਾਂ ਦੀ ਜਿਹੜੀਆਂ ਉਪਜਾਊ ਜ਼ਮੀਨਾਂ ਨੇ ਉਹਨਾਂ ਉੱਤੇ ਕਿਤੇ ਨਾ ਕਿਤੇ ਕਬਜ਼ਾ ਕਰੇਗੀ ਸਰਕਾਰ। ਉਸ ਨੂੰ ਲੈ ਕੇ ਹਾਈ ਕੋਰਟ 'ਚ ਕੇਸ ਵੀ ਚੱਲਣਾ ਸ਼ੁਰੂ ਹੋ ਗਿਆ, ਪਰ ਜਿੱਥੇ ਹਾਈ ਕੋਰਟ ਦੇ ਨੇ ਪਹਿਲਾਂ ਸਟੇ ਦਿੱਤਾ ਸੀ, ਪਰ ਅੱਜ ਦੀ ਗੱਲ ਕਰੀਏ ਤੇ ਅੱਜ ਪੰਜਾਬ ਸਰਕਾਰ ਨੇ ਉਹ ਆਪਣੀ ਸਕੀਮ ਵਾਪਸ ਲੈ ਲਈ ਹੈ, ਜਿਸ ਤੋਂ ਬਾਅਦ ਚ ਕਿਸਾਨਾਂ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਦੀ ਲਹਿਰ ਵੀ ਹੈ, ਨਾਲ ਨਾਲ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਸਰਕਾਰ ਨੂੰ ਨਸੀਹਤਾਂ ਵੀ ਦਿੱਤੀਆਂ ਜਾ ਰਹੀਆਂ ਨੇ। ਸਾਡੇ ਨਾਲ ਇਸੇ ਤਰੀਕੇ ਨਾਲ ਕਿਸਾਨ ਆਗੂ ਪਲਵਿੰਦਰ ਸਿੰਘ ਮਾਲ ਮੌਜੂਦ ਨੇ। ਆਪਾਂ ਮਾਲ ਸਾਹਿਬ ਨਾਲ ਗੱਲ ਕਰਾਂਗੇ। ਮਾਲ ਸਾਹਿਬ, ਅਹ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ, ਪੰਜਾਬ ਸਰਕਾਰ ਵੱਲੋਂ ਪਹਿਲਾਂ ਸਕੀਮ ਲਿਆਂਦੀ ਗਈ ਸੀ ਲੈਂਡ ਪੂਲਿੰਗ ਦੀ, ਪਰ ਹੁਣ ਅੱਜ ਜਿਹੜੀ ਵਾਪਸ ਲੈ ਲਈ ਹੈ, ਕਿਸ ਤਰੀਕੇ ਨਾਲ ਵੇਖਦੇ ਹੋ ਸਰ?
ਜਦੋਂ ਇਹ ਲੈਂਡ ਪੂਲਿੰਗ ਐਕਟ ਆਇਆ ਸੀ, ਲੋਕ ਜਥੇਬੰਦ ਹੋਏ, ਲੋਕਾਂ ਨੇ ਸਮਾਜ ਤੌਰ ਤੇ, ਕਿਸਾਨਾਂ ਮਜ਼ਦੂਰਾਂ ਨੇ, ਛੋਟੇ ਦੁਕਾਨਦਾਰਾਂ ਨੇ ਵੇਖਿਆ ਵੀ ਜੇ ਪਿੰਡ ਉਜਾੜੇ ਜਾਣੇ ਆ ਤੇ ਛੋਟੀਆਂ ਦੁਕਾਨਾਂ ਵੀ ਉਜਾੜੀਆਂ ਜਾਣੀਆਂ ਵਾ, ਤੇ ਮਜ਼ਦੂਰਾਂ ਨੇ ਆਖਿਆ ਵੀ ਸਾਨੂੰ ਕਾਰੋਬਾਰ ਨਹੀਂ ਮਿਲਣਾ, ਦਿਹਾੜੀ ਨਹੀਂ ਮਿਲਣੀ, ਉਹਨਾਂ ਨੇ ਬੇਘਰ ਹੋਣਾ ਵਾ, ਉਹਨਾਂ ਦੇ ਛੋਟੇ ਛੋਟੇ ਮਕਾਨ ਉਹ ਵੀ ਢਹਿਣੇ ਆ ਤੇ ਕਿਸਾਨਾਂ ਦੀਆਂ ਜ਼ਮੀਨਾਂ ਵੀ ਖੋਹੀਆਂ ਜਾਣੀਆਂ। ਇਹ ਸਾਰੇ ਲਾਮਬੰਦ ਹੋਏ ਤੇ ਫਿਰ ਜਥੇਬੰਦੀਆਂ ਨੇ ਇਸ ਦਾ ਡੰਕਾ ਪਾਇਆ ਪੂਰੇ ਪੰਜਾਬ ਦੇ ਵਿੱਚ ਤੇ ਲੋਕ ਇੱਕ ਮੁੱਠ ਹੋਏ ਤੇ ਜਿਹੜਾ ਮਾਨ ਸਰਕਾਰ ਨੂੰ ਅੱਜ ਝੁਕਣਾ ਪਿਆ। ਇਹ ਅਸੀਂ ਪਹਿਲਾਂ ਹੀ ਕਹਿੰਦੇ ਆ ਵੀ ਜਿਹੜੀ ਕਿਸਾਨ ਮਾਰੂ ਨੀਤੀ ਆ, ਲੋਕ ਮਾਰੂ ਨੀਤੀ ਆ, ਮਜ਼ਦੂਰ ਮਾਰੂ ਨੀਤੀ ਆ, ਇਹਨੂੰ ਰੱਦ ਕਰਾ ਕੇ ਛੱਡਾਂਗੇ। ਤੇ ਉਹ ਜਿਹੜੇ ਅੱਜ ਆ ਉਹ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਆ, ਕਿਰਤੀ ਲੋਕਾਂ ਦੀ, ਕਿਸਾਨਾਂ ਮਜ਼ਦੂਰਾਂ ਦੀ ਵੱਡੀ ਜਿੱਤ ਹੋਈ ਆ। ਉਹਨਾਂ ਨੂੰ ਵਧਾਈ ਵੀ ਦੇਣਾ ਚਾਹੁੰਦੇ ਆ ਵੀ ਤੁਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਹੋ ਤੇ ਸੰਘਰਸ਼ ਤੋਂ ਅੱਜ ਜਿੱਤ ਪ੍ਰਾਪਤ ਹੋਈ। ਇਹ ਇਹ ਵੀ ਨਸੀਹਤ ਦਿੰਦੇ ਹਾਂ ਵੀ ਮੋਦੀ ਸਰਕਾਰ ਨੇ ਕਾਲੇ ਤਿੰਨ ਕਾਨੂੰਨ ਲਿਆਂਦੇ ਸੀ, ਲੰਬਾ ਸੰਘਰਸ਼ ਚੱਲ ਕੇ ਮੋਦੀ ਨੂੰ ਵਾਪਸ ਲੈਣੇ ਪਏ ਤੇ ਭਗਵੰਤ ਮਾਨ ਨੂੰ ਕਹਿੰਦੇ ਆ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਤੇ ਅੱਜ ਉਹੀ ਭਗਵੰਤ ਮਾਨ ਨੇ ਵਾਪਸੀ ਮੋਦੀ ਦੇ ਸਟਾਈਲ ਨਾਲ ਕੀਤੀ ਆ। ਜੋ ਵੀ ਇਹ ਜਿਹੜਾ ਪੰਜਾਬ ਨੂੰ ਉਜਾੜਨ ਲਈ, ਉਹ ਭਾਵੇਂ ਛੋਟੇ ਦੁਕਾਨਦਾਰ ਨੂੰ, ਛੋਟੇ ਵਪਾਰੀ ਨੂੰ, ਹਮੇਸ਼ਾ ਹੀ ਇੱਥੋਂ ਦੇ ਸੰਘਰਸ਼ ਕਰਨ ਵਾਲੇ ਲੋਕ ਹਮੇਸ਼ਾ ਹੀ ਸੰਘਰਸ਼ ਕਰਦੇ ਰਹਿਣਗੇ।
ਮਾਲ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਹੈ, ਤਿੰਨ ਬਿੱਲਾਂ ਦੀ ਪਹਿਲਾਂ ਗੱਲ ਕੀਤੀ, ਕਿਸਾਨਾਂ ਵੱਲੋਂ ਲੰਬਾ ਸੰਘਰਸ਼ ਕੀਤਾ ਗਿਆ ਪਹਿਲਾਂ ਜੇ ਉਹ ਗੱਲ ਕੀਤੀ ਜਾਂਦੀ ਕੇਂਦਰ ਦੇ ਨਾਲ, ਤੇ ਹੁਣ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਲਿਆਂਦੀ ਗਈ ਸੀ ਲੈਂਡ ਪੂਲਿੰਗ ਦੀ ਸਕੀਮ ਲਿਆਂਦੀ ਗਈ ਸੀ, ਕੀ ਨੁਕਸਾਨ ਕੀ ਸੀਗਾ ਖਾਸ ਤੌਰ ਤੇ?
ਹਾਂਜੀ,
ਮੈਂ ਕਿਉਂਕਿ ਦਰਸ਼ਕਾਂ ਨੂੰ ਇੱਕ ਵਾਰ ਦੁਬਾਰਾ ਤੋਂ ਦੱਸਣਾ ਚਾਹੁੰਦਾ ਕਿ ਖਾਸ ਨੁਕਸਾਨ ਕੀ ਸੀਗਾ ਜੇ ਉਹ ਲੈਂਡ ਪੂਲਿੰਗ ਸਾਡੇ ਆ ਜਾਂਦੀ ਹੈ ਤੇ ਪੰਜਾਬ 'ਚ।
ਇਹਦੇ ਵਿੱਚ ਜੀ ਪੈਸਾ ਨਹੀਂ ਕੋਈ ਕਿਸਾਨ ਨੂੰ ਦੇਣਾ, ਧੱਕੇ ਨਾਲ ਜ਼ਮੀਨ ਖੋਹਣੀ, ਉਪਜਾਊ ਜ਼ਮੀਨਾਂ ਵਾ, ਕੋਈ ਆਪਾਂ ਆਖਿਆ ਨਹੀਂ ਹੈ ਵੀ ਸਾਨੂੰ ਅਰਬਨ ਸਟੇਟਾਂ ਬਣਾ ਕੇ ਦਿਓ, ਕੋਈ ਮੰਗ ਹੀ ਨਹੀਂ। ਚਾਲੀ ਪਰਸੈਂਟ ਘਰਾਂ ਨੂੰ ਤਾਲੇ ਲੱਗੇ ਆ ਪੰਜਾਬ ਦੇ ਵਿੱਚ, ਕੋਈ ਕਲੋਨੀਆਂ ਦੀ ਲੋੜ ਹੀ ਨਹੀਂ, ਆਂਦੇ ਫੈਕਟਰੀਆਂ ਖੋਲ੍ਹਣੀਆਂ, ਦੇਣਾ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਹੀ ਜ਼ਮੀਨਾਂ। ਅਸੀਂ ਲੋਕਾਂ ਨੂੰ ਜਦੋਂ ਸਮਝਾਇਆ ਵੀ ਆਹ ਜ਼ਮੀਨਾਂ ਲੈ ਰਹੇ ਨੇ, ਪੈਸਾ ਵੀ ਕੋਈ ਨਹੀਂ ਦੇਣਾ ਤੇ ਅੱਠ ਕਨਾਲਾਂ ਜ਼ਮੀਨ ਲੈਣੀ ਤੇ ਵਾਪਸੀ ਦੋ ਕਨਾਲਾਂ ਦੇਣੀ, ਉਹ ਵੀ ਤਿੰਨਾਂ ਚੌਹਾਂ ਸਾਲਾਂ ਨੂੰ ਜਦੋਂ ਡਿਵੈਲਪ ਹੋ ਗਈ, ਤੇ ਜਿੰਨੀ ਇਹ ਜ਼ਮੀਨ ਲੈ ਰਹੇ ਸੌ ਸਾਲ ਤੱਕ ਡਿਵੈਲਪ ਹੋਣੀ ਸੀ। ਆਪਾਂ ਵੇਖ ਲਈਏ ਆਪਣੇ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਵੱਡੀਆਂ ਕਲੋਨੀਆਂ ਪੰਜੀ ਪੰਜੀ ਤੀਹ ਸਾਲ ਹੋ ਗਏ, ਹਜੇ ਨਹੀਂ ਡਿਵੈਲਪਮੈਂਟ ਹੋਈਆਂ ਜਿਹੜੀਆਂ ਪ੍ਰਾਈਵੇਟ ਵੱਲੋਂ ਕੱਟੀਆਂ ਗਈਆਂ। ਤੇ ਜਦੋਂ ਲੋਕਾਂ ਨੇ ਸਾਰੀ ਸਮਝੀ ਚੰਗੀ ਤਰ੍ਹਾਂ ਤੇ ਸਰਕਾਰ ਦੀ ਠੱਗੀ ਮਿਲੀ ਤੇ ਲੋਕ ਜਿਹੜੇ ਨੇ ਪੋਸਟਰ ਵੀ ਲਾ ਦਿੱਤੇ ਸੀ ਵੀ ਆਮ ਆਦਮੀ ਪਾਰਟੀ ਨੂੰ ਪਿੰਡਾਂ ਦੇ ਵਿੱਚ ਐਂਟਰੀ ਬੰਦ ਆ। ਤੇ ਫਿਰ ਇਹਨਾਂ ਨੇ ਮਜਬੂਰਨ, ਜਦੋਂ ਸਿਆਸੀ ਨੁਕਸਾਨ ਹੁੰਦਾ ਨਾ ਇਹਨਾਂ ਦਾ, ਸਿਆਸੀ ਧਿਰਾਂ ਦਾ, ਤੇ ਫਿਰ ਇਹ ਕਿਸੇ ਨੂੰ ਨਹੀਂ ਉਡੀਕਦੇ ਨਾ ਵਾਪਸ ਲਈ। ਦਿੱਲੀ ਟੀਮ ਨੇ ਪ੍ਰੈਸ਼ਰ ਪਾ ਕੇ ਪਾਲਿਸੀ ਲਿਆਂਦੀ, ਅੱਜ ਦਿੱਲੀ ਟੀਮ ਨੂੰ ਮੂੰਹ ਦੀ ਖਾਣੀ ਪਈ।
ਪਰ ਜਿਸ ਤਰੀਕੇ ਨਾਲ ਵੇਖਦੇ ਆ ਵੀ ਹਾਈ ਕੋਰਟ ਨੇ ਵੀ ਜਿਹੜੀ ਆ ਇਹਨਾਂ ਦੀਆਂ ਨੂੰ ਦਲੀਲਾਂ ਨੂੰ ਜਿਹੜਾ ਦ- ਅਹ ਪਛਾਣ ਕੀਤਾ, ਇਹਦੇ ਹਾਈ ਕੋਰਟ ਦੀ ਜਿਹੜੀ ਦਲੀਲਾਂ ਸੀ ਉਹਦੇ ਵਿੱਚ ਕਿਤੇ ਨਾ ਕਿਤੇ ਵੀ ਗੱਲ ਕਹੀ ਕੀਤੀ ਗਈ ਸੀਗੀ ਕਿ ਪੈਂਹਠ ਹਜ਼ਾਰ ਏਕੜ ਜਿਹੜੀ ਜ਼ਮੀਨ ਹੈ ਉਸ ਨੂੰ ਮੁਆਵਜ਼ਾ ਕਿੱਥੋਂ ਦੇਣਾ, ਇੰਨੇ ਪੈਸੇ ਇੰਨੇ ਕਿਹੜੇ ਬਜਟ ਚੋਂ ਦੇਣੇ ਆ, ਕਿਉਂਕਿ ਜਿੱਦਾਂ ਪਹਿਲਾਂ ਪੰਜਾਹ ਹਜ਼ਾਰ ਦੀ ਗੱਲ ਹੋਈ ਸੀ, ਬਾਅਦ ਚ ਇੱਕ ਲੱਖ ਰੁਪਏ ਦੀ ਗੱਲ ਹੋ ਗਈ, ਤੇ ਪੰਜਾਹ ਹਜ਼ਾਰ ਜਿਹੜਾ ਸੀ ਉਹ ਕਿਸ ਤਰੀਕੇ ਨਾਲ ਜਿਹੜਾ ਇੱਕ ਲੱਖ ਰੁਪਏ ਜਿਹੜਾ ਦੇਣਾ ਵਾ, ਉਸ ਦੇ ਵੀ ਵੱਡੇ ਸਵਾਲ ਚੁੱਕੇ ਗਏ ਸੀ। ਉਸ ਤੋਂ ਬਾਅਦ ਜਿਹੜੀ ਸਰਕਾਰ ਨੇ ਇਹ ਫੈਸਲਾ ਲਿਆ ਕਿ ਲੈਂਡ ਪੂਲਿੰਗ ਦੀ ਜਿਹੜੀ ਸਕੀਮ ਹੈ ਉਹ ਵਾਪਸ ਲੈ ਲਈ ਆ।
ਮਾਨ ਮਾਨਯੋਗ ਹਾਈ ਕੋਰਟ ਨੇ ਵੀ ਜਦੋਂ ਚੌਂ ਹਫ਼ਤਿਆਂ ਦਾ ਸਟੇ ਲਾਤਾ ਸੀ, ਉੱਥੇ ਵੀ ਬਹਿਸ ਹੋਈ ਵੀ ਇੰਨਾ ਪੈਸਾ ਲਿਆਓਗੇ ਕਿੱਥੋਂ, ਸਾਡੇ ਵੀ ਵੀ ਇੰਨਾ ਇਹਨੂੰ ਡਿਵੈਲਪ ਕਰਨ ਲਈ ਪੈਸਾ ਲਿਆਓਗੇ ਕਿੱਥੋਂ, ਪੰਜਾਬ ਦੇ ਅੱਗੇ ਕਰਜ਼ਾਈ ਹੈ।
ਪਰ
ਆਹ ਲੋਲੀਪੋਪ ਵਿਖਾਉਣਾ ਚਾਹੁੰਦੇ ਸੀ ਲੋਕਾਂ ਨੂੰ ਵੀ ਝੂਠ ਮਾਰ ਕੇ ਲੋਕਾਂ ਦੀਆਂ ਜ਼ਮੀਨਾਂ ਲੈਣਾ ਚਾਹੁੰਦੇ ਸੀ, ਪਰ ਜਿਹੜੇ ਲੋਕ ਨੇ ਉਹ ਜਾਗਰੂਕ ਸੀ। ਲੋਕਾਂ ਨੇ ਮਤਲਬ ਕੱਲੀ ਕੱਲੀ ਗੱਲ ਤੱਥ ਨਾ ਰੱਖੀ, ਜਿਹੜਾ ਵੀ ਬੁਲਾਰਾ ਬੋਲਦਾ ਰਿਹਾ, ਤੇ ਸਰਕਾਰ ਨੂੰ ਇਹ ਝੁਕਣਾ ਪਿਆ। ਇਹ ਵਿਰੋਧ ਦੇ ਅੱਗੇ ਇਹ ਲੋਕਾਂ ਦੀ ਜਿੱਤ ਹੋਈ ਤੇ ਸਰਕਾਰ ਦੀ ਹਾਰ ਹੋਈ ਹੈ।
ਮਾਲ ਸਾਹਿਬ, ਕਿਤੇ ਨਾ ਕਿਤੇ ਜੇ ਲੱਗਦਾ ਵੀ ਹਾਈ ਕੋਰਟ ਦਾ ਵੀ ਪ੍ਰੈਸ਼ਰ ਲੈ ਲਈਏ ਵੀ ਉਹਦੇ ਵੱਲੋਂ ਵੀ ਜਿਹੜਾ ਸੁਣਵਾਈ ਕੀਤੀ ਗਈ ਉਹਦਾ ਵੀ ਅਸਰ ਹੈ, ਤੇ ਨਾਲ ਨਾਲ ਕਿਤੇ ਨਾ ਕਿਤੇ ਆਪਣੀ ਕੁਰਸੀਆਂ ਨੂੰ ਬਚਾਉਣ ਕਰਕੇ ਵੀ ਇਹ ਜਿਹੜਾ ਮਿਸ਼ਨ ਹੋਇਆ ਕਿ ਸਰਕਾਰਾਂ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਕਿਸਾਨਾਂ ਵੱਲੋਂ ਕਿਹਾ ਗਿਆ ਸੀ ਕਿ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾਏਗਾ, ਤੁਹਾਡਾ ਹੁਣੇ ਕਿ ਤੁਸੀਂ ਕਿਹਾ ਸੀਗਾ, ਕੀ ਲੱਗਦਾ ਕਿ ਇਸ ਵਾਸਤੇ ਵੀ ਸਰਕਾਰ ਨੇ ਸੋਚਿਆ ਕਿ ਨਹੀਂ ਅਸੀਂ ਅਗਾਂਹ ਆਉਣ ਵਾਲੇ ਸਮੇਂ 'ਚ ਫਿਰ ਇਲੈਕਸ਼ਨਾਂ ਲੜਨੀਆਂ ਨੇ, ਵਿਰੋਧ ਹੋਏਗਾ, ਸਾਨੂੰ ਕਿਸਾਨਾਂ ਨਾਲ ਰਲਣਾ ਚਾਹੀਦਾ?
ਜਿਹੜਾ ਮਾਨਯੋਗ ਹਾਈ ਕੋਰਟ ਵਾਲਾ ਤੁਹਾਡਾ ਸਵਾਲ ਹੈ ਨਾ, ਚੌਂ ਹਫ਼ਤਿਆਂ ਵਾਸਤੇ ਸਟੇ ਲੱਗਾ ਸੀ ਵੀ ਆ ਇਹਦਾ ਜਵਾਬ ਦਾ, ਉਹ ਪੱਕਾ ਸਟੇ ਨਹੀਂ ਸੀ ਲੱਗਾ। ਆਪਾਂ ਤੇ ਕੋਈ ਹੋਰ ਪਟੀਸ਼ਨ ਕਰਤਾ ਉੱਥੇ ਗਏ ਸੀ। ਸਾਡਾ ਜਥੇਬੰਦੀਆਂ ਦਾ ਇਹ ਟੇਕ ਵੀ ਸੜਕ ਦੇ ਇਹਨਾਂ ਨੂੰ ਸਿਆਸੀ ਨੁਕਸਾਨ ਕਰਾਂਗੇ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ ਜਿਹੜੇ ਪਾਲਿਸੀ ਬਣਾਉਣ ਵਾਲੇ ਲੋਕ ਹੈ, ਕਿਉਂ ਕੋਰਟ ਦਾ ਮੈਟਰ ਨਹੀਂ ਨਾ, ਜੇ ਕੋਰਟ ਦਾ ਮੈਟਰ ਹੁੰਦਾ ਤੇ ਫਿਰ ਇਹ ਸਿਆਸੀ ਸ਼ਹਿ ਮਤਲਬ ਲੈਣ ਦੇ ਸਿਆਸੀ ਵਾਲੇ ਬੰਦਿਆਂ ਵੱਲੋਂ ਹੀ, ਤੇ ਉਹਨਾਂ ਨੂੰ ਜਦੋਂ ਵੋਟਾਂ ਦਾ ਨੁਕਸਾਨ ਦਿਖਿਆ ਤੇ ਉਹਨਾਂ ਉਸੇ ਵੇਲੇ ਵਾਪਸ ਲੈ ਲਈ। ਜੇ ਕੋਰਟ ਦਾ ਮਸਲਾ ਹੁੰਦਾ ਜ਼ਰੂਰ ਕੋਰਟ ਜਾਂਦੇ, ਪਰ ਕੋਰਟ ਦਾ ਮਸਲਾ ਹੈ ਨਹੀਂ। ਕੋਰਟ ਨੇ ਵੀ ਉਹਨਾਂ ਉੱਤੋਂ ਇਹਨਾਂ ਨੂੰ ਝਾੜਿਆ ਵੀ ਤੁਸੀਂ ਇੰਨਾ ਪੈਸਾ ਲਿਆਓਗੇ ਕਿੱਥੋਂ, ਕਿੱਦਾਂ ਡਿਵੈਲਪ ਕਰੋਗੇ, ਕੀ ਕਰ ਰਹੇ ਜੋ, ਕਿਉਂ ਝੂਠ ਮਾਰ ਰਹੇ ਜੋ। ਉਹਨਾਂ ਵੀ ਚਾਰ ਹਫ਼ਤਿਆਂ ਦਾ ਸਟੇ ਲਾਤਾ, ਪਰ ਲੋਕ ਜਿਹੜੇ ਸੰਘਰਸ਼ੀ ਲੋਕ ਸੀ, ਜਿਹੜੇ ਮੋਟਰਸਾਈਕਲ ਮਾਰਚ ਕੀਤੇ ਗਏ ਸਾਡੇ ਵੱਲੋਂ ਕਿੱਡਾ ਤਗੜਾ ਅੰਮ੍ਰਿਤਸਰ ਦੇ ਵਿੱਚ, ਹੋਰ ਵੱਡੀਆਂ ਰੈਲੀਆਂ ਕੀਤੀਆਂ ਗਈਆਂ, ਉਹਦਾ ਪ੍ਰੈਸ਼ਰ ਹੀ ਸਰਕਾਰ ਨੂੰ ਤੇ ਮਤਲਬ ਐਂਟਰੀ ਬੰਦ ਹੋ ਚੁੱਕੀ ਸੀ ਆਮ ਆਦਮੀ ਪਾਰਟੀ ਲੀਡਰਾਂ ਦੀ, ਜਿਹੜੀ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ।
ਜੀ,
ਇਹਨਾਂ ਨੂੰ ਆਖਿਆ ਵੀ ਸਾਨੂੰ ਤਾਂ ਸਤਾਈ ਦੇ ਵਿੱਚ ਇੱਕ ਵੀ ਸੀਟ ਨਹੀਂ ਆਉਣੀ ਜੇ ਲੈਂਡ ਪੂਲਿੰਗ ਐਕਟ ਰਿਹਾ। ਹਜੇ ਵੀ ਲੋਕ ਜਿਹੜੇ ਇਹਨਾਂ ਦੇ ਵਿਰੋਧ 'ਚ, ਜਿੱਦਾਂ ਇਹਨਾਂ ਨੇ ਖਨੌਰੀ ਸਿੰਘੂ ਡਾਂਗ ਦੇ ਜ਼ੋਰ ਨਾਲ ਧਰਨੇ ਸਾਡੇ ਠਾਏ ਆ, ਹਜੇ ਵੀ ਲੋਕ ਇਹਨਾਂ ਦੇ ਵਿਰੋਧ 'ਚ, ਪਰ ਲੈਂਡ ਪੂਲਿੰਗ ਐਕਟ ਤੇ ਲੋਕ ਅੱਜ ਤੋਂ ਹੀ ਬਾਈਕਾਟ ਕਰਨ ਲੱਗ ਪਏ ਸੀ ਇਹਨਾਂ।
ਕੀ ਲੱਗਦਾ ਕਿ ਅੱਜ ਫਿਰ ਕਿਸਾਨਾਂ ਦੀ ਜਿੱਤ ਹੋਈ ਆ, ਵੱਡੀ ਜਿੱਤ ਕਹਿ ਸਕਦੇ ਆਪਾਂ ਵੀ ਕਿਸਾਨਾਂ ਦੀ ਜਿੱਤ ਹੋਈ ਆ?
ਬਿਲਕੁਲ ਬਿਲਕੁਲ ਜੀ, ਕਿਸਾਨਾਂ ਦੀ ਨਾਲ ਮਜ਼ਦੂਰਾਂ ਦੀ ਨਾਲ ਛੋਟੇ ਦੁਕਾਨਦਾਰਾਂ, ਛੋਟੇ ਵਪਾਰੀਆਂ ਦੀ, ਉਹ ਭਾਵੇਂ ਕਿਸੇ ਵੀ ਧਰਮ ਚ ਆਉਂਦਾ ਹੋਵੇ, ਉਹਨਾਂ ਸਾਰੇ ਲੋਕਾਂ ਕਿਰਤੀ ਲੋਕਾਂ ਦੀ ਜਿੱਤ ਹੋਈ ਹੈ। ਆਪਾਂ ਸਾਰੇ ਕਿਰਤੀ ਲੋਕ ਆ ਵੀ ਜਿਹੜੇ ਲੋਕ ਕਿਰਤ ਕਰਕੇ ਆਪਦੇ ਪਰਿਵਾਰ ਦਾ, ਉਹਨਾਂ ਸਾਰੇ ਲੋਕਾਂ ਦੀ ਪੰਜਾਬ, ਸਮੁੱਚੇ ਪੰਜਾਬ ਦੀ ਜਿੱਤ ਹੋਈ ਹੈ। ਕੋਈ ਇਕੱਲੀ ਕਿਸੇ ਕਿਸਾਨ ਜਥੇਬੰਦੀ ਦੀ, ਸਮੁੱਚੇ ਲੋਕਾਂ ਦੀ ਜਿੱਤ ਹੋਈ ਹੈ। ਇਸ ਤਰ੍ਹਾਂ ਹੀ ਅਗਾਂਹ ਜਿਹੜਾ ਇਕੱਠਾ ਆਪਾਂ ਸੰਘਰਸ਼ ਲੜਦੇ ਰਹਾਂਗੇ। ਸਰਕਾਰ ਵੱਲੋਂ ਮਾੜ ਨੀਤੀਆਂ ਜਿਹੜਾ ਵੀਹ ਸੌ ਵੀਹ ਵਾਲਾ ਬਿਜਲੀ ਐਕਟ ਲਾਗੂ ਕੀਤਾ ਜਾ ਰਿਹਾ, ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ। ਇਹਦਾ ਇਹਦਾ ਵੀ ਅਸੀਂ ਜ਼ੋਰਦਾਰ ਸਾਡਾ ਲਗਾਤਾਰ ਸੰਘਰਸ਼ ਹੈ ਵੀ ਇਹ ਵੀ ਰੱਦ ਕਰ ਕੀਤਾ ਜਾਵੇ, ਜਿਹੜਾ ਪ੍ਰਾਈਵੇਟ ਬਿਜਲੀ ਹੈ, ਬਿਜਲੀ ਪ੍ਰਾਈਵੇਟ ਘਰਾਣਿਆਂ ਨੂੰ ਨਾ ਦਿੱਤਾ ਜਾਵੇ। ਫਿਰ ਜੇ ਪ੍ਰਾਈਵੇਟ ਘਰਾਣਿਆਂ ਨੂੰ ਦਿੱਤਾ ਗਿਆ ਤੇ ਆਮ ਆਦਮੀ ਤੋਂ ਬਿਜਲੀ ਦੂਰ ਹੋ ਜਾਊਗੀ, ਬਿਜਲੀ ਵੱਲ ਨਹੀਂ। ਇਹ ਤੇ ਵੀ ਲਗਾਤਾਰ ਜਿਹੜਾ ਸੰਘਰਸ਼ ਹੈ ਸਾਡਾ ਜਾਰੀ।
ਬਿਲਕੁਲ, ਲਗਾਤਾਰ ਤੁਸੀਂ ਤਸਵੀਰਾਂ 'ਚ ਦੇਖ ਰਹੇ ਸੀ, ਸਾਡੇ ਨਾਲ ਕਿਸਾਨ ਆਗੂ ਪਲਵਿੰਦਰ ਸਿੰਘ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਖਾਸ ਤੌਰ ਤੇ ਲੈਂਡ ਪੂਲਿੰਗ ਨੂੰ ਸਕੀਮ ਨੂੰ ਵਾਪਸ ਲੈਣ ਤੇ ਅੱਜ ਤੇ ਵਧਾਈ ਦਿੱਤੀ ਗਈ ਹੈ। ਨਾਲ ਨਾਲ ਕਿਤੇ ਨਾ ਕਿਤੇ ਉਹਨਾਂ ਵੱਲੋਂ ਤੰਜ ਵੀ ਕੱਸੇ ਗਿਆ ਕਿ ਜਿਸ ਤਰੀਕੇ ਨਾਲ ਜੇ ਸਰਕਾਰਾਂ ਇਸ ਸਮੇਂ ਤੇ ਵਿਚਾਰ ਨਾ ਕਰਦੀਆਂ, ਜੇ ਲੈਂਡ ਪੂਲਿੰਗ ਦੀ ਸਕੀਮ ਵਾਪਸ ਨਾ ਲਈ ਜਾਂਦੀ, ਤੇ ਆਉਣ ਵਾਲੇ ਸਮੇਂ 'ਚ ਸਰਕਾਰਾਂ ਵਾਸਤੇ ਬਹੁਤ ਮਾੜਾ ਸਮਾਂ ਆਉਣਾ ਸੀਗਾ। ਬਾਕੀ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਲੋਕ ਕਿਸ ਤਰੀਕੇ ਨਾਲ ਖੁਸ਼- ਅਹ ਖੁਸ਼ ਹੁੰਦੇ ਨੇ ਅਤੇ ਸਰਕਾਰਾਂ ਕਿਸਾਨਾਂ ਲਈ ਕਿੰਨ- ਕਿੰਨਾ ਕੁ ਲਾਹੇਵੰਦ ਹੁੰਦੀਆਂ ਨੇ। ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ Great Punjab TV ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।